ਮੀਰੀ ਪੀਰੀ ਸਪੋਰਟਸ ਕਲੱਬ ਕਲਾਨੌਰ ਵੱਲੋਂ ਤੀਸਰਾ ਕ੍ਰਿਕਟ ਟੂਰਨਾਮੈਂਟ ਸ਼ਹੀਦ ਭਗਤ ਸਿੰਘ ਸਟੇਡੀਅਮ ਕਲਾਨੌਰ ਵਿੱਚ ਤੇਰਾਂ ਤਰੀਕ ਤੋਂ ਸ਼ੁਰੂ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਗੁਰਦਾਸਪੁਰ ਜ਼ਿਲ੍ਹੇ ਦੀਆਂ ਕੁੱਲ ਸੋਲਾਂ ਟੀਮਾਂ ਭਾਗ ਲੈਣਗੀਆਂ। ਇਸ ਮੌਕੇ ਤੇ ਕਲੱਬ ਦੇ ਮੈਂਬਰਾਂ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਪਹਿਲੇ ਅਤੇ ਦੂਜੇ ਸਥਾਨ ਤੇ ਆਉਣ ਵਾਲੇ ਨੂੰ ਕ੍ਰਮਵਾਰ ਇਕਤਾਲੀ ਹਜ਼ਾਰ ਤੇ ਪੱਚੀ ਹਜ਼ਾਰ ਰੁਪਈਆ ਪ੍ਰਾਈਜ਼ ਦਿੱਤਾ ਜਾਵੇਗਾ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਦੱਸਿਆ ਕਿ ਤੀਸਰੇ ਤੇ ਚੌਥੇ ਸਥਾਨ ਤੇ ਆਉਣ ਵਾਲੀਆਂ ਟੀਮਾਂ ਨੂੰ ਇਕਹੱਤਰ ਇਕਹੱਤਰ ਸੌ ਰੁਪਈਆ ਦਿੱਤਾ ਜਾਵੇਗਾ। ਇਸ ਦੇ ਇਲਾਵਾ ਮੈਨ ਆਫ the tournament ਨੂੰ ਵੀ ਇੱਕ ਵੱਡਾ ਇਨਾਮ ਦਿੱਤਾ ਜਾ ਰਿਹਾ ਵਾ। ਗੱਲਬਾਤ ਦੌਰਾਨ ਕਲੱਬ ਦੇ ਪ੍ਰਮੁੱਖ ਆਗੂਆਂ ਨੇ ਕਿਹਾ ਕਿ ਟੂਰਨਾਮੈਂਟ ਕਰਾਉਣ ਦਾ ਮੁੱਖ ਉਦੇਸ਼ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਕਰਨਾ ਹੈ। ਦੇਖੋ ਕਲਾਨੌਰ ਤੋਂ ਰੋਹਿਤ ਭਾਰਦਵਾਜ ਦੀ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ ਸ਼ਹੀਦ ਭਗਤ ਸਿੰਘ ਸਟੇਡੀਅਮ ਵਿੱਚ ਤੀਸਰਾ ਕ੍ਰਿਕਟ ਟੂਰਨਾਮੈਂਟ ਜਿਹੜਾ ਤੇਰਾਂ ਤਰੀਕ ਤੋਂ ਲੈ ਕੇ ਲਾਸਟ ਐਤਵਾਰ ਤੱਕ ਕਰਾਇਆ ਜਾਏਗਾ। ਲਾਸਟ ਐਤਵਾਰ ਇਹਦਾ ਫਾਈਨਲ ਹੋਏਗਾ, ਜਿਸ ਵਿੱਚ ਇਕੱਲੇ ਗੁਰਦਾਸਪੁਰ ਜ਼ਿਲ੍ਹੇ ਦੀਆਂ ਹੀ ਟੀਮਾਂ ਹੋਣਗੀਆਂ ਤੇ ਸੋਲਾਂ ਟੀਮਾਂ ਭਾਗ ਲੈਣਗੀਆਂ ਇਹਦੇ ਵਿੱਚ। ਤੇ ਇਹਦਾ ਜਿਹੜਾ ਪ੍ਰਾਈਜ਼ ਰੱਖਿਆ ਗਿਆ ਵਾ, ਉਹ ਫਸਟ ਹੈਗਾ ਇਕਤਾਲੀ ਹਜ਼ਾਰ ਰੁਪਈਆ, ਸੈਕੰਡ ਟੀਮ ਨੂੰ ਮਿਲੇਗਾ ਪੱਚੀ ਹਜ਼ਾਰ ਰੁਪਈਆ ਤੇ ਥਰਡ ਐਂਡ ਫੋਰਥ ਟੀਮ ਨੂੰ ਇਕਹੱਤਰ ਇਕਹੱਤਰ ਸੌ ਰੁਪਈਆ ਵੀ ਮਿਲੇਗਾ ਤੇ ਲੰਗਰ ਅਟੂਟ ਚੱਲੇਗਾ।
ਦੂਜਾ ਜਿਹੜਾ ਕਿ ਜਿਹੜਾ ਮੈਨ ਆਫ the series ਹੈ, ਉਹ ਇਕਵੰਜਾ ਸੌ ਰੁਪਿਆ, ਬੈਸਟ ਬੈਟਸਮੈਨ ਇਕਵੰਜਾ ਸੌ ਰੁਪਿਆ, ਬੈਸਟ ਬੋਲਰ ਇਕਵੰਜਾ ਸੌ ਰੁਪਿਆ ਦਿੱਤਾ ਜਾਏਗਾ। ਬਾਕੀ ਜੋ ਸਮੇਂ ਦੇ ਹਿਸਾਬ ਨਾਲ ਵੇਖਾਂਗੇ, ਜੋ ਜੋ ਸਾਡੇ ਕੋਲ ਆਏਗਾ, ਐਨ ਆਰ ਆਈ ਵੀਰਾਂ ਦੇ ਭਰਾ ਸਪੋਰਟ ਦੇ ਨਾਲ ਆਪਾਂ ਜੋ ਸੰਯੋਗ ਕਰ ਸਕਦੇ ਨੇ, ਉਹਨਾਂ ਦੀ ਮਦਦ ਦੇ ਹਿਸਾਬ ਨਾਲ ਆਪਾਂ ਟੂਰਨਾਮੈਂਟ ਜਿੰਨਾ ਵਧੀਆ ਹੋ ਸਕਦਾ ਓਨਾ ਕਰਾਵਾਂਗੇ। YouTube ਦੇ ਉੱਪਰ ਵੀ ਸਾਰੇ ਮੈਚ ਲਾਈਵ ਹੋਣਗੇ, ਸਾਰਾ ਟੂਰਨਾਮੈਂਟ ਹੀ ਲਾਈਵ ਹੋਏਗਾ ਆਪਣਾ।
ਮੀਰੀ ਪੀਰੀ ਸਪੋਰਟਸ ਕਲੱਬ ਵੱਲੋਂ ਇਹ ਮਤਲਬ ਕਿ ਅ, ਪਹਿਲਾਂ ਵੀ ਬੜੇ ਉਪਰਾਲੇ ਕੀਤੇ ਗਏ ਨੇ ਖੇਡਾਂ ਦੇ ਮੁਤਾਬਕ। ਆਪਣੇ ਪਹਿਲਾਂ ਫੁੱਟਬਾਲ ਵੀ ਟੂਰਨਾਮੈਂਟ ਕਰਾਉਂਦੇ ਰਹੇ ਆ ਤੇ ਫਿਰ ਕ੍ਰਿਕਟ ਦਾ ਵੀ ਨਾਲ ਨਾਲ ਹੀ ਇੱਥੇ ਚੱਲਦਾ ਇੱਥੇ ਇਸ ਗਰਾਊਂਡ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।